BY NAME ਅੱਜ ਕੱਲੇ ਕੱਲੇ ਦਾ ਜਵਾਬ ਦੋ, ਉੱਥੇ ਹੀ ਸਭ ਨੂੰ ਮੂੰਹ ਤੋੜਵੇਂ ਜਵਾਬ ਮਿਲਣਗੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਟੇਜ ਦੇ ਉੱਤੇ ਇਹ ਬਿਆਨ ਦਿੱਤੇ ਤੇ ਗਰਜਦੇ ਹੋਏ ਨਜ਼ਰ ਆ ਰਹੇ ਨੇ, ਤੇ ਉੱਥੇ ਹੀ ਉਹਨਾਂ ਨੇ ਅੱਜ ਵਿਰੋਧੀ ਧਿਰ ਦੇ ਉੱਤੇ ਪਲਟਵਾਰ ਕੀਤਾ, ਜਿਸ ਨੂੰ ਲੈ ਕੇ ਉਹਨਾਂ ਨੇ ਪ੍ਰਤਾਪ ਬਾਜਵਾ, ਸੁਖਬੀਰ ਸਿੰਘ ਬਾਦਲ, ਬਿਕਰਮ ਮਜੀਠੀਆ ਤੇ ਉੱਥੇ ਹੀ ਵਿਰੋਧੀ ਧਿਰ ਦੇ ਉੱਤੇ ਨਿਸ਼ਾਨੇ ਸਾਧੇ ਨੇ। ਤੇ ਜਿਸ ਦੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਬਹੁਤ ਤਜਰਬਾ ਹੈ, ਤੇ ਜੇਕਰ ਹੁਣ ਦੂਜੇ ਪਾਸੇ ਉਹਨਾਂ ਨੇ ਬਿਕਰਮ ਮਜੀਠੀਆ ਨੂੰ ਲੈ ਕੇ ਤੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਵੀ ਤਿੱਖੇ ਨਿਸ਼ਾਨੇ ਸਾਧੇ ਨੇ, ਤੇ ਜਿਸ ਦੇ ਦੌਰਾਨ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਸਿਆਸਤ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੇ ਵਿਰੋਧੀਆਂ ਨੂੰ ਲੈ ਕੇ ਜਿਹੜਾ ਕਿ ਇਹ ਤਿੱਖਾ ਨਿਸ਼ਾਨਾ ਸਾਧਿਆ ਹੈ, ਤੇ ਜਿਸ ਦੇ ਦੌਰਾਨ ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹੁਣ ਇਹਨਾਂ ਨੂੰ ਦੁੱਖ ਹੋ ਗਿਆ ਕਿ ਇਹ ਕੀ ਹੋ ਗਿਆ ਯਾਰ, ਆਪਣੇ ਜਾਲ 'ਚ ਤਾਂ ਕੋਈ ਵੀ ਨਹੀਂ ਫਸਿਆ। ਜਾਲ ਤਾਂ ਲਾਏ ਹੋਏ ਸੀ ਇਹਨਾਂ ਨੇ ਮੱਛੀਆਂ ਤੇ, ਪਰ ਫਸਿਆ ਨਹੀਂ ਕੋਈ। ਹੁਣ ਇਲਜ਼ਾਮ ਤੇ ਇਲਜ਼ਾਮ ਉਹ ਕਰ ਦਿਆਂਗੇ ਉਹ। ਮੈਂ ਹੈਰਾਨ ਆ ਇਹਨਾਂ ਬੰਦਿਆਂ ਤੋਂ। ਮਤਲਬ ਕਹਿੰਦਾ ਖੇਤਰੀ ਪਾਰਟੀ ਹੈ। ਸੁਖਬੀਰ ਬਾਦਲ ਜੀ ਕਹਿੰਦੇ ਆ ਕਿ ਜਦੋਂ ਮੈਂ ਜਿੱਧਰ ਵੀ ਜਾਣਾ ਸਾਰਾ ਕੁਝ ਬਾਦਲ ਸਾਹਿਬ ਨੇ ਕਰਵਾਇਆ ਹੋਇਆ, ਜਿੱਧਰ ਵੀ ਮੈਂ ਦੇਖਦਾ ਮੰਡੀਆਂ ਬਾਦਲ ਸਾਹਿਬ ਨੇ ਬਣਾਤੀਆਂ, ਆ ਜਿਹੜੀਆਂ ਸੜਕਾਂ ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਦੀ ਸੋਚ ਹੈ, ਨਰੇਗਾ ਵਾਲੇ ਕੰਮ ਕਰੀ ਜਾਂਦੇ ਵੱਡੇ ਬਾਦਲ ਸਾਹਿਬ ਦੀ ਸੋਚ ਹੈ, ਆ ਜਿਹੜੀਆਂ ਫਸਲਾਂ ਖੜੀਆਂ ਨੇ ਝੋਨਾ ਸਭ ਬਾਦਲ ਸਾਹਿਬ ਦੀ ਸੋਚ ਹੈ। ਮੈਂ ਕਿਹਾ ਜਦੋਂ ਬਰਗਾੜੀ ਵਿੱਚ ਦੀ ਲੰਘਦਾ ਉਦੋਂ ਨੀਂਦ ਆ ਜਾਂਦੀ ਹੈ, ਜਦੋਂ ਕੋਟਕਪੂਰੇ ਵਿੱਚ ਦੀ ਲੰਘਦਾ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਤੇ ਪਾਣੀ ਦੀਆਂ ਬਾਛੜਾਂ ਮਾਰੀਆਂ ਸੀ, ਗੋਲੀਆਂ ਚਲਾਈਆਂ ਸੀ, ਉਦੋਂ ਬਹਿਬਲ ਕਲਾਂ ਵਿੱਚ ਦੀ ਲੰਘਦਾ ਉਦੋਂ ਅੱਖਾਂ ਮੀਚ ਜਾਂਦੀਆਂ, ਉਹ ਵੀ ਬਾਦਲ ਸਾਹਿਬ ਨੇ ਕਰਾਇਆ ਇਸ ਕੰਮ। ਵੀਰੋ ਕੰਮਾਂ 'ਚ ਟਾਈਮ ਲੱਗ ਜਾਂਦਾ, ਕਾਨੂੰਨੀ ਕੰਮਾਂ 'ਚ ਤਾਂ ਬਾਹਲਾ ਟਾਈਮ ਲੱਗ ਜਾਂਦਾ। ਮੈਂ ਤੁਹਾਨੂੰ ਕਹਿੰਦਾ ਰਿਹਾ ਕਿ ਪੱਕੇ ਪੈਰੀਂ ਕਰਦੇ ਆ ਕੰਮ ਅਸੀਂ, ਲੱਗ ਗਿਆ ਟਾਈਮ ਥੋੜਾ ਜਿਹਾ ਸਾਨੂੰ, ਪਰ ਜਿਹੜੇ ਕਹਿੰਦੇ ਸੀ ਨਾ ਮੁੱਛਾਂ ਮਰੋੜਦੇ ਸੀ ਵੀ ਸ਼ਾਇਦ ਕੁਝ ਨਹੀਂ ਹੋਣਾ, ਸਾਡੇ ਕੋਲ ਕਾਗਜ਼ ਹੀ ਇਹੋ ਜਿਹੇ ਨੇ, ਇਹੋ ਜਿਹੇ ਕਾਗਜ਼ ਲੱਭੇ ਫਿਰ ਪ੍ਰਮਾਤਮਾ ਵੀ ਤਾਂ ਹੈਗਾ ਨਾ, ਉਹ ਵੀ ਤਾਂ ਹੈਗਾ, ਉਹ ਆਪ ਥੋੜੀ ਆਉਂਦਾ, ਉਹ ਕਿਸੇ ਨਾ ਕਿਸੇ ਬੰਦੇ ਵਿੱਚ ਦੀ ਕੰਮ ਕਰਾਉਂਦਾ। ਇਹੋ ਜੀ ਉਹਨੇ ਅਫਸਰਾਂ ਅਫਸਰਾਂ ਨੂੰ ਸਮੱਤ ਬਖਸ਼ੀ, ਜਿਹੜੇ ਪਹਿਲਾਂ ਡਰਦੇ ਹੁੰਦੇ ਸੀ ਉਹ ਕਹਿੰਦੇ ਜੀ ਅਸੀਂ ਕਰਾਂਗੇ ਕੰਮ। ਮੈਂ ਕਿਹਾ ਪੁੰਨ ਹੀ ਖੱਟ ਲਓਗੇ ਓਏ, ਦੁਨੀਆ ਯਾਦ ਕਰੂਗੀ, ਕੰਮ ਕਰ ਦੋ, ਕੰਮ ਉਹਨੇ ਕੀਤਾ ਹੋਇਆ। ਤੇ ਜਦੋਂ ਕਾਗਜ਼ ਇੱਥੇ ਆ ਗਏ, ਜਾਏ ਉਹ ਨਾਭੇ, ਹੁਣ ਉਹ ਬੈਠੇ ਨੇ ਬਈ ਜੋ ਕਰਨਗੇ ਸੋ ਭਰਨਗੇ। ਕਬੀਰਾ ਤੇਰੀ ਝੋਪੜੀ ਗਲ ਕਟਿਅਨ ਕੇ ਪਾਸ, ਜੋ ਕਰੇਂਗੇ ਸੋ ਭਰੇਂਗੇ, ਤੂੰ ਕਿਉਂ ਪਿਆ ਉਦਾਸ। ਜੋ ਕਰਦੇ ਨੇ ਉਹ ਭਰਨਗੇ, ਵਾਰੀ ਇਹਨਾਂ ਦੀ ਵੀ ਆਊਗੀ। ਕਾਗਜ਼ ਕਿਉਂਕਿ ਇਹਨਾਂ ਦੀਆਂ ਆਪਦੀਆਂ ਸਰਕਾਰਾਂ ਸੀ ਉਦੋਂ, ਕਾਗਜ਼ ਹੀ ਇੰਨੇ ਖਰਾਬ ਕਰ ਗਏ ਵੀ ਥੋੜਾ ਜਿਹਾ ਟਾਈਮ ਲੱਗ ਜੂ।
ਮੈਨੂੰ ਵੀ ਇਸ ਗੱਲ ਦਾ ਅਹਿਸਾਸ ਹੈ ਭਗਵੰਤ ਮਾਨਾ, ਇਹ ਰਾਜ ਭਾਗ ਪ੍ਰਮਾਤਮਾ ਕਿਤੇ ਰੋਜ਼ ਦਿੰਦਾ, ਪਰ ਬੁਲਬੁਲਾ ਜਿਹੜਾ ਹੁੰਦਾ ਨਾ, ਪਾਣੀ ਦਾ ਬੁਲਬੁਲਾ, ਉਹ ਭਾਵੇਂ ਦੋ ਪਲ ਦੀ ਜ਼ਿੰਦਗੀ ਜਿਉਂਦਾ, ਪਰ ਜਿਉਂਦਾ ਸਮੁੰਦਰ ਤੋਂ ਉੱਚਾ ਹੋ ਕੇ ਆਓ। ਮੈਨੂੰ ਕੋਈ ਇਹ ਫਿਕਰ ਨਹੀਂ ਰਾਜ ਭਾਗ ਰਹੂਗਾ ਜਾਂ ਵੋਟਾਂ ਵਾਸਤੇ ਮੈਨੂੰ ਆਹ ਕਰਨਾ ਪਊ, ਉਹ ਕਰਨਾ। ਮੈਂ ਕਹਿੰਦਾ ਲੋਕ ਇੰਨੇ ਕੁ ਨੂੰ ਯਾਦ ਕਰਦੇ ਰਹਿਣ। ਆਦਮੀ ਬੜਾ ਸਾਲੋਂ ਸੇ ਨਹੀਂ, ਆਦਮੀ ਬੜਾ ਖਿਆਲੋਂ ਸੇ ਹੋਤਾ ਹੈ। ਭਗਤ ਸਿੰਘ ਤੇਈ ਸਾਲ ਦੀ ਉਮਰ 'ਚ ਸ਼ਹੀਦ ਹੋ ਗਿਆ ਤੇ ਅੱਜ ਵੀ ਤੇਈ ਸਾਲ ਦਾ, ਆਉਣ ਵਾਲੇ ਹਜ਼ਾਰ ਸਾਲ ਬਾਅਦ ਵੀ ਆਪਣੀਆਂ ਕਈ ਪੀੜ੍ਹੀਆਂ ਲੰਘ ਜਾਣਗੀਆਂ, ਉਹ ਤੇਈ ਸਾਲ ਦੀ ਰਹੂਗਾ। ਸੋ ਇਸ ਕਰਕੇ ਇਹਨਾਂ ਨੂੰ ਦੱਸ ਦਿਓ ਕਿ ਭਾਈ ਅਸੀਂ ਤੁਹਾਡੀਆਂ ਗੱਲਾਂ 'ਚ ਹੁਣ ਆਉਣਾ ਨਹੀਂ। ਇਹਨਾਂ ਨੂੰ ਇਹ ਹੈ ਕਿ ਲੋਕਾਂ ਦੀ ਮੈਮਰੀ ਬਹੁਤ ਘੱਟ ਹੈ, ਯਾਦਦਾਸ਼ਤ ਕਮਜ਼ੋਰ ਹੈ, ਲੋਕ ਭੁੱਲ ਜਾਂਦੇ ਆ। ਐ ਕਿਵੇਂ ਭੁੱਲ ਜਾਂਦੇ ਲੋਕ? ਮਾਵਾਂ ਭੁੱਲ ਜਾਣਗੀਆਂ ਆਪਦੇ ਪੁੱਤਾਂ ਦੇ ਕੀਰਨੇ ਬੈਣ ਭੁੱਲ ਜਾਣਗੀਆਂ? ਭੁੱਲ ਜਾਓਗੇ ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਨੂੰ? ਇਹਨਾਂ ਨੂੰ ਇਹ ਹੈ ਵੀ ਕੋਈ ਗੱਲ ਨਹੀਂ, ਹੁਣ ਲੋਕਾਂ ਦਾ ਕੀ ਆ, ਹੁਣ ਆਦਰ ਮਗਰ ਲੱਗ ਜਾਣਗੇ, ਹੜ੍ਹਾਂ ਵੇਲੇ ਬਹੁਤ ਅਸੀਂ ਪੈਸੇ ਵੰਡਿਓ। ਕਿਹੜੇ ਪੈਸੇ ਵੰਡਿਓ? ਗੁਰੂ ਦੀ ਗੋਲਕ ਸੀ ਓਏ, ਗੁਰੂ ਦੀ ਗੋਲਕ ਚੋਂ ਕੱਢ ਕੇ ਲਿਆ ਕੇ ਐ ਵੰਡ ਤੇ ਗੱਥੀ ਜੀ ਫੜਾਤੀ। ਬਾਅਦ ਚ ਸਰਪੰਚ ਨੂੰ ਗੱਡੀ 'ਚ ਬਿਠਾ ਲਿਆ, ਕਹਿੰਦੇ ਲਿਆ ਸਰਪੰਚ ਫੜਾ, ਉਹ ਤੋਂ ਵਾਪਸ ਲੈ ਲਿਆ, ਕਹਿੰਦੇ ਚੱਲ ਫੋਟੋ ਹੋ ਗਈ, ਵਧੀਆ ਗੱਲ ਹੈ। ਆਹ ਵੰਡੇ ਨੇ। ਮੈਂ ਜਾਣਦਾ ਇਹਨਾਂ ਨੂੰ, ਇਹਨਾਂ ਦੀਆਂ ਜੇਬਾਂ ਵਨ ਵੇ ਨੇ, ਉਹ ਚ ਪੈਸੇ ਜਾ ਸਕਦੇ ਆ, ਨਿਕਲਦੇ ਨਹੀਂ ਬਾਈ ਜੀ, ਨਿਕਲਦੇ ਨਹੀਂ ਹੈਗੇ। ਇਹ ਲੁੱਟ ਕੇ ਖਾ ਗਏ ਸਾਰੇ ਪੰਜਾਬ ਨੂੰ, ਹਜੇ ਨਹੀਂ ਢਿੱਡ ਭਰੇ। ਤਿੰਨ ਐਮਐਲਏ ਆ ਹੁਣ, ਤਿੰਨ ਚੋਂ ਇੱਕ ਦੂਜੇ ਪਾਸੇ ਹੋ ਗਿਆ, ਦੋ ਰਹਿ ਗਏ, ਦੋ ਚੋਂ ਇੱਕ ਇੱਧਰਲੇ ਪਾਸੇ ਆਪਣੇ ਵਾਲੇ ਪਾਸੇ ਆ ਗਿਆ, ਇੱਕ ਰਹਿ ਗਈ ਬੀਬਾ ਮਜੀਠੇ ਵਾਲੀ, ਉਹ ਨਹੀਂ ਆਉਂਦੀ ਵਿਧਾਨ ਸਭਾ 'ਚ, ਉਹ ਪਹਾੜ ਮੰਗੀ ਜਾਂਦੀ ਹੈ ਮੈਥੋਂ, ਮੈਂ ਕਿੱਥੋਂ ਪਹਾੜ ਦੇਵਾਂ ਬਈ, ਮੈਨੂੰ ਪਹਾੜ ਦਿਓ, ਕਹਿੰਦੀ ਸਾਰੇ ਜਿਹੜੇ ਤੁਸੀਂ ਮੇਰੇ ਨਾਲ ਆਏ ਨੇ ਮੈਨੂੰ ਦਿਓ। ਆਪਣੇ ਕੋਈ ਬਿਜਲੀ ਦੀ ਚੋਰੀ 'ਚ ਬੰਦਾ ਪੰਜ ਦਿਨ ਵਾਸਤੇ ਜੇਲ੍ਹ ਚਲੇ ਜਾਵੇ, ਆਪਣੇ ਪਰ ਘਰੇ ਰੋਟੀ ਨਹੀਂ ਪੱਕਦੀ, ਉਹ ਹੱਸਦੇ ਫਿਰਦੇ ਨੇ ਯਾਰ, ਫਰਕ ਹੀ ਨਹੀਂ ਪੈਂਦਾ ਇਹਨਾਂ ਨੂੰ, ਹੌਲੀ ਹੌਲੀ ਪੈਣ ਲੱਗੂਗਾ। ਇਹਨਾਂ ਨੂੰ ਇਹ ਸੀ ਨਾ ਸਾਰਾ ਕੁਝ ਸਾਡੀ ਮੁੱਠੀ 'ਚ ਹੈ, ਐ ਨਹੀਂ ਹੁੰਦਾ, ਕਾਨੂੰਨ ਵੀ ਹੁੰਦਾ ਕੋਈ।